ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਠੀਕ ਹਾਂ, ਬਹੁਤ ਬੈਟਰ ਅੱਗੇ ਨਾਲੋਂ, ਬਾਕੀ ਹੌਲੀ ਹੌਲੀ ਠੀਕ ਹੋਈ ਚੱਲਾਂਗੇ। ਸਿਹਤ ਹੁਣ ਬਹੁਤ ਠੀਕ ਹੈ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਿਹਤ ਖਰਾਬ ਹੋ ਗਈ ਸੀ ਪਰ ਹੁਣ ਠੀਕ ਹੈ, ਸ਼ੁਕਰ ਹੈ ਬਾਬਾ ਜੀ ਦਾ ਵੀ ਹੁਣ ਠੀਕ ਹੋ ਗਏ, ਰੋਟੀ ਪਾਣੀ ਖਾਣ ਜੋਗੇ ਹੋ ਗਏ, ਨਹੀਂ ਤਾਂ ਕੋਈ ਹਾਲ ਹੀ ਨਹੀਂ ਸੀਗਾ। ਚਾਰ ਪੰਜ ਦਿਨ ਬਹੁਤ ਬਹੁਤ ਔਖੇ ਕੱਢੇ ਨੇ, ਕੁਛ ਵੀ ਖਾਣ ਨੂੰ ਦਿਲ ਨਹੀਂ ਕਰਦਾ ਸੀ, ਭੁੱਖ ਨਹੀਂ ਲੱਗਦੀ ਸੀ, ਪਈ ਰਹਿੰਦੀ ਸੀ। ਮੈਂ ਸਵੇਰੇ ਸ਼ਾਮ ਕੰਮ ਠੀਕ ਆ ਜ਼ਰੂਰ ਕਰ ਦਿੰਦੀ ਸੀ, ਰੋਟੀ ਟੁੱਕ ਥੋੜ੍ਹਾ ਬਹੁਤਾ, ਅਤੇ ਨਹੀਂ ਤਾਂ ਬਸ ਰਜਾਈ ਲੈ ਕੇ ਪਈ ਰਹਿੰਦੀ ਸੀ, ਹੈ ਨਾ। ਅਤੇ ਕੁਛ ਠੀਕ ਆ, ਕੱਲ੍ਹ ਦੇ ਕੁਛ ਠੀਕ ਲੱਗ ਰਿਹਾ, ਕੁਛ ਖਾਣ ਪੀਣ ਲੱਗੇ ਕੱਲ੍ਹ ਦੀ, ਅਤੇ ਅੱਜ ਵੀ ਰੋਟੀ ਪਾਣੀ ਖਾਧਾ, ਠੀਕ ਲੱਗ ਰਿਹਾ। ਅੱਜ ਹੈਗਾ ਦਿਨ ਮੰਡੇ, ਛੇ ਜਨਵਰੀ ਮੰਡੇ, ਟਾਈਮ ਹੋ ਰਿਹਾ ਪੌਣੇ ਗਿਆਰਾਂ ਦਾ। ਕਿਚਨ ਦਾ ਕੰਮ ਮੈਂ ਖਤਮ ਕਰਕੇ ਹਟੀ ਸੀ, ਖਤਮ ਨਹੀਂ ਹੋਇਆ ਮੀਨਸ ਰੋਟੀ ਪਾਣੀ ਖਾਧਾ, ਬਾਕੀ ਮੇਰਾ ਕੰਮ ਸਾਰਾ ਕਿਚਨ ਦਾ ਪਿਆ, ਭਾਂਡੇ ਵੀ ਸਾਫ਼ ਕਰਨ ਵਾਲੇ ਪਏ ਆ, ਕਿਚਨ ਵੀ ਕਲੀਨ ਕਰਨੀ ਆ, ਪਰ ਲਾਈਟ ਨਹੀਂ ਹੈਗੀ। ਲਾਈਟ ਆਊ ਤਾਂ ਗੀਜ਼ਰ ਚੱਲੂਗਾ, ਪਾਣੀ ਗਰਮ ਹੋਊਗਾ, ਫਿਰ ਮੈਂ ਭਾਂਡੇ ਵਗੈਰਾ ਮਾਂਜੂ, ਠੰਡੇ ਨਾਲ ਤਾਂ ਬਿਲਕੁਲ ਨਹੀਂ ਮੈਂ ਕਰ ਸਕਦੀ, ਹੈ ਨਾ। ਅਤੇ ਇੱਧਰ ਥੋੜ੍ਹੇ ਜਿਹੇ ਕੱਪੜੇ ਸੌਟ ਆਊਟ ਕਰ ਰਹੀ ਸੀ ਧੋਣ ਵਾਲੇ, ਮੈਂ ਕਿਹਾ ਮਸ਼ੀਨ 'ਚ ਪਾਇਆ ਵਾਂ, ਜੋ ਲਾਈਟ ਆ ਗਈ ਤਾਂ ਫਿਰ ਮਸ਼ੀਨ ਮੈਂ ਔਨ ਕਰ ਦੂੰਗੀ, ਪਾ ਕੇ ਰੱਖ ਦਿੰਦੀ ਹਾਂ ਮਸ਼ੀਨ ਵਿੱਚ। ਕੱਪੜੇ ਬੈਠੀ ਅਲੱਗ ਅਲੱਗ ਕਰ ਰਹੀ ਸੀ, ਮੈਂ ਕਿਹਾ ਚੱਲ ਇਹਨੇ ਸੁੱਕਾ ਕੰਮ ਕਰ ਲਾਂ ਬਿਨਾਂ ਪਾਣੀ ਵਾਲਾ। ਡਸਟਿੰਗ ਕਰਨ ਵਾਲੀ ਪਈ, ਇੰਨੇ ਦਿਨ ਹੋ ਗਏ ਡਸਟਿੰਗ ਨਹੀਂ ਕਰੀ, ਦਸ ਦਿਨ ਵਾਂਗੂ ਹੋ ਗਏ, ਦਸ ਬਾਰਾਂ ਦਿਨ ਘਰੇ ਕੱਪੜਾ ਵੀ ਨਹੀਂ ਮਾਰਿਆ ਕਿਤੇ ਵੀ, ਉਹ ਵੀ ਕਰਦੀ ਹਾਂ। ਵਾਸ਼ਰੂਮ ਕਲੀਨ ਕੀਤਾ ਸਵੇਰੇ ਪਹਿਲਾਂ, ਬਾਥਰੂਮ ਤੋਂ ਬਹੁਤ ਜ਼ਿਆਦਾ ਮੈਨੂੰ ਅਲਕਤ ਆ ਰਹੀ ਸੀਗੀ। ਦਵਿੰਦਰ ਤਾਂ ਕਹਿ ਰਹੇ ਸੀ ਨਾ ਕਰ ਨਾ ਕਰ, ਤੂੰ ਇੱਕ ਅੱਧਾ ਦਿਨ ਹੋਰ ਪਰਹੇਜ਼ ਰੱਖ ਲਾ, ਪਰ ਫਿਰ ਵਾਸ਼ਰੂਮ ਤਾਂ ਆਪਾਂ ਰੋਜ਼ ਯੂਜ਼ ਕਰਦੇ ਹਾਂ ਨਾ, ਫਿਰ ਚੰਗਾ ਨਹੀਂ ਲੱਗਦਾ ਇਹ। ਉਹ ਮੈਂ ਕਲੀਨ ਕੀਤਾ ਸਵੇਰੇ ਥੋੜ੍ਹਾ ਬਹੁਤਾ ਜਿਹਾ। ਖਾਣਾ ਵਗੈਰਾ ਤਾਂ ਬਣਦਾ ਹੀ ਬਣਦਾ, ਉਹਦੇ ਬਿਨਾਂ ਆਪਾਂ ਨੂੰ ਸਰਦਾ ਨਹੀਂ ਗਾ। ਅਤੇ ਅੱਜ ਮੈਂ ਕਿਹਾ ਚਲੋ ਲਾਈਟ ਆਊ ਨਾ, ਕੱਪੜੇ ਧੋਤੇ ਜਾਣਗੇ, ਮਸ਼ੀਨ ਔਨ ਕਰ ਦੂੰਗੀ, ਅਲੱਗ ਅਲੱਗ ਜਿਹੇ ਕਰਕੇ ਰੱਖ ਲਾਂ, ਪਾ ਕੇ ਮਸ਼ੀਨ 'ਚ, ਮਸ਼ੀਨ ਔਨ ਕਰ ਦੂੰਗੀ ਜੇ ਲਾਈਟ ਆ ਗਈ। ਕਿਉਂਕਿ ਕੱਪੜੇ ਇਕੱਠੇ ਕਰਾਂਗੇ ਤਾਂ ਫਿਰ ਐਨੇ ਸੁੱਕਣਗੇ ਵੀ ਕਿੱਥੇ, ਹੈ ਨਾ, ਅੰਦਰ ਵੀ ਕਿੰਨੀ ਕੁ ਜਗ੍ਹਾ ਆਪਾਂ ਕਿੰਨੇ ਕੁ ਪਾ ਲਾਂਗੇ ਅੰਦਰ ਵੀ ਫਿਰ। ਇਸ ਕਰਕੇ ਜਿੰਨੇ ਕੁ ਮੈਨੂੰ ਐਂ ਲੱਗਦਾ ਵੀ ਹੈਗੇ ਨਾਲ ਦੀ ਨਾਲ ਮੈਂ ਧੋ ਲਾਂ। ਫਿਰ ਮੈਂ ਕਰਦੀ ਹਾਂ ਡਸਟਿੰਗ, ਲਾਈਟ ਆ ਗਈ ਉਸ ਤੋਂ ਬਾਅਦ ਕਿਚਨ ਦਾ ਕੰਮ ਕਰੂੰਗੀ, ਪਾਣੀ ਵਾਲਾ ਕੰਮ ਫੇਰ ਹੀ ਕਰੂੰਗੀ ਜਦੋਂ ਲਾਈਟ ਆਊਗੀ। ਇੰਨੇ ਸੁੱਕਾ ਕੰਮ ਹੀ ਕਰ ਲੈਂਦੀ ਹਾਂ। ਸਿਹਤ ਠੀਕ ਹੋਵੇ ਫਿਰ ਤਾਂ ਕੰਮ ਕਰਨ ਨੂੰ ਵੀ ਜੀਅ ਕਰਦਾ, ਜੇ ਸਿਹਤ ਨਹੀਂ ਠੀਕ ਫਿਰ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ, ਫਿਰ ਕੁਛ ਚੰਗਾ ਨਹੀਂ ਲੱਗਦਾ ਹੈਗਾ। ਹੁਣ ਕੱਲ੍ਹ ਦੀ ਕੁਛ ਸਿਹਤ ਠੀਕ ਆ, ਕੁਛ ਖਾਣ ਪੀਣ ਲੱਗਿਆ, ਪਰ ਸਟਿਲ ਹਜੇ ਮੈਨੂੰ ਕੋਈ ਟੇਸਟ ਨਹੀਂ ਕਿਸੇ ਚੀਜ਼ ਦਾ ਆ ਰਿਹਾ ਹੈਗਾ। ਖਾਂਦੇ ਹਾਂ ਰੋਟੀ ਪਾਣੀ, ਭੁੱਖ ਵੀ ਘੱਟ ਲੱਗਦੀ, ਹੁਣ ਦਵਾਈ ਚੱਲ ਰਹੀ ਆ, ਭੁੱਖ ਲੱਗਣ ਵਾਲੀ ਵੀ ਲਈ ਜਾਂਦੀ ਹਾਂ ਮੈਂ, ਪਰ ਭੁੱਖ ਬਹੁਤ ਘੱਟ ਲੱਗਦੀ ਹੈ, ਪਤਾ ਹੀ ਨਹੀਂ ਲੱਗਦਾ ਮੈਨੂੰ ਭੁੱਖ ਦਾ, ਭੁੱਖ ਲੱਗੇ ਕਿ ਨਾ ਲੱਗੇ, ਬਸ ਇੱਕ ਐਂ ਹੁੰਦਾ ਵੀ ਠੀਕ ਹੈ ਖਾਣੇ ਦਾ ਟਾਈਮ ਆ, ਖਾਣਾ ਖਾ ਲਓ। ਭੁੱਖ ਨਹੀਂ ਲੱਗਦੀ ਜਮਾਂ ਵੀ, ਨਾ ਕਿਸੇ ਚੀਜ਼ ਦਾ ਟੇਸਟ ਆਉਂਦਾ, ਨਾ ਕਿਸੇ ਚੀਜ਼ ਦੀ ਮੈਨੂੰ ਕੋਈ ਸਮੈਲ ਖੁਸ਼ਬੂ ਬਿਲਕੁਲ ਵੀ ਨਹੀਂ ਆਉਂਦੀ। ਮੈਂ ਬਹੁਤ ਸਮੈਲ ਫਰੈਗਰੈਂਸ ਲੈਣ ਦੀ ਕੋਸ਼ਿਸ਼ ਕਰਦੀ ਹਾਂ, ਮੈਂ ਇਲਾਇਚੀ ਵਾਲੀ ਡੱਬੀ ਖੋਲ੍ਹ ਲੈਂਦੀ, ਉਹਦੀ ਮੈਂ ਖੁਸ਼ਬੂ ਲੈਂਦੀ, ਮੈਨੂੰ ਖੁਸ਼ਬੂ ਆ ਜੇ, ਪਰ ਨਹੀਂ ਆਉਂਦੀ ਨਹੀਂ ਅਤੇ ਨਾ ਹੀ ਮੈਨੂੰ ਕੋਈ ਟੇਸਟ ਆਉਂਦਾ। ਔਰ ਨਾ ਚਾਹ ਤੋਂ ਤਾਂ ਇੰਨੀ ਨਕਸ਼ਨ ਪੈ ਗਈ, ਚਾਹ ਕਨੀ ਦੇਖਣ ਨੂੰ ਵੀ ਮੇਰਾ ਜੀਅ ਨਹੀਂ ਕਰਦਾ। ਮੈਂ ਦਵਿੰਦਰ ਜੇ ਚਾਹ ਕਰਾਉਂਦੇ ਨੇ, ਚਾਹ ਕਹਿੰਦੇ ਨੇ ਕਰਨ ਨੂੰ, ਮੈਂ ਇੱਕ ਕੱਪ ਚਾਹ ਇਹਨਾਂ ਵਾਸਤੇ ਮਸਾਂ ਕਰਦੀ ਹਾਂ। ਮੇਰਾ ਚਾਹ ਵੱਲ ਦੇਖਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ ਅਤੇ ਪੀਣ ਨੂੰ ਤਾਂ ਮੇਰਾ ਬਿਲਕੁਲ ਵੀ ਦਿਲ ਹੀ ਨਹੀਂ ਕਰਦਾ ਹੈਗਾ। ਚਾਹ, ਦੁੱਧ, ਕੌਫੀ ਮੈਂ ਮੂੰਹ 'ਤੇ ਨਹੀਂ ਧਰ ਕੇ ਦੇਖਿਆ ਹੈਗਾ, ਮੈਨੂੰ ਨਕਸ਼ਨ ਹੀ ਪੈ ਗਈ, ਦੇਖਣ ਨੂੰ ਵੀ ਜੀਅ ਨਹੀਂ ਕਰਦਾ। ਇਹੋ ਜਿਹੇ ਬਿਮਾਰ ਹੋਏ ਐਤਕੀ ਵਾਰ, ਐਤਕੀ ਨਾ ਜਿਵੇਂ ਮੇਰੇ ਨਾਲ ਹੋਇਆ ਕਦੇ ਵੀ ਨਹੀਂ ਹੋਇਆ ਇੰਨਾ ਇੰਨਾ ਉਲਝ ਗਿਆ ਕੰਮ, ਪਰ ਚਲੋ ਕੋਈ ਗੱਲ ਨਹੀਂ, ਢਿੱਲ ਮੱਠ ਵੀ ਹੋਣਾ ਹੀ ਆ, ਪਰ ਠੀਕ ਹੋ ਗਈ ਬਾਬਾ ਜੀ ਦੀ ਕਿਰਪਾ ਨਾਲ। ਅਤੇ ਹੁਣ ਹੌਲੀ ਹੌਲੀ ਆਪਾਂ ਕਰਦੇ ਹਾਂ ਕੰਮ ਸ਼ੁਰੂ ਆਪਣੇ। ਦਵਿੰਦਰ ਦੀ ਨਾ ਆਦਤ ਆ ਸੌਕਸ ਪੁੱਠੀਆਂ ਕਰਕੇ ਉਤਾਰ ਦਿੰਦੇ, ਫਿਰ ਮੈਂ ਜਦੋਂ ਮਸ਼ੀਨ 'ਚ ਪਾਉਂਦੀ ਹਾਂ ਮੈਂ ਸਿੱਧੀਆਂ ਕਰਕੇ ਪਾਉਂਦੀ ਹਾਂ। ਕਿਚਨ ਹੋ ਗਈ ਕਲੀਨ ਅਤੇ ਦੋਨੇ ਸਿੰਕਸ ਵੀ ਮੈਂ ਕਲੀਨ ਕਰਤੇ, ਵਾਸ਼ ਕਰਤੇ, ਦੋਨੇ ਟੱਬ ਵਾਸ਼ ਕਰਤੇ। ਇਹ ਗੱਲ ਜਿੱਦਾਂ ਆਪਦਾ ਚਿੱਤ ਠੀਕ ਹੁੰਦਾ ਫਿਰ ਉੱਦਾਂ ਹੀ ਕੰਮ ਬਣਦੇ ਨੇ। ਟੋਕਰੀ ਭਾਂਡਿਆਂ ਵਾਲੀ ਇੱਕ ਵਾਰ ਸਾਈਡ 'ਤੇ ਰੱਖਤੀ, ਮੈਂ ਕਿਹਾ ਚੱਲ ਸੁੱਕ ਜਾਣ ਦੋ ਅੱਛੀ ਤਰ੍ਹਾਂ, ਫਿਰ ਮੈਂ ਟੋਕਰੀ ਇਹਦੇ ਵਿੱਚ ਰੱਖੂੰਗੀ। ਦੋਨੇ ਸਿੰਕਸ ਹੋ ਗਏ ਵਾਸ਼ ਅਤੇ ਹੁਣ ਮੈਂ ਕਰਦੀ ਹਾਂ ਲੌਬੀ ਕਲੀਅਰ। ਸਾਰਾ ਕੁਛ ਪਿਆ, ਲਿਫਾਫੇ ਪਏ ਨੇ ਖਾਲੀ, ਕੁਛ ਇੱਕ ਦੋ ਕੱਪੜੇ ਪਏ ਨੇ, ਬਿਸਤਰੇ ਪਏ ਨੇ, ਉੱਪਰ ਦੀਵਾਨ 'ਚ ਰੱਖ ਕੇ ਆਉਂਦੀ ਹਾਂ। ਸਾਰੀ ਲੌਬੀ ਕਲੀਅਰ ਕਰਦੇ ਅਤੇ ਡਸਟਿੰਗ ਕਰਦੀ ਹਾਂ। ਹੁਣ ਆ ਗਈ ਲੌਬੀ ਦੀ ਵਾਰੀ। ਫਾਈਨਲੀ ਬਹੁਤ ਬਹੁਤ ਦਿਨਾਂ ਬਾਅਦ ਅੱਜ ਕੰਮ ਕਰਨਾ ਸ਼ੁਰੂ ਕਰ ਰਹੀ ਹਾਂ। ਉਹ ਤਾਂ ਠੀਕ ਆ, ਰੋਟੀ ਟੁੱਕ ਹੁੰਦਾ ਸੀ, ਪਰ ਉਸ ਤੋਂ ਬਿਨਾਂ ਕੋਈ ਹੋਰ ਕੰਮ ਨਹੀਂ ਹੁੰਦਾ ਸੀ। ਇੱਕ ਰਜਾਈ ਪਈ ਸੀ ਮੇਰੇ ਕੋਲ ਅਤੇ ਇੱਕ ਬਲੈਂਕਟ ਸੀਗਾ, ਡਬਲ ਬਲੈਂਕਟ ਸਾਡਾ ਰੂਮ 'ਚ ਅਸੀਂ ਯੂਜ਼ ਕਰਦੇ ਹੁੰਦੇ ਸੀ, ਉਹ ਮੈਂ ਵਾਸ਼ ਕਰਤਾ ਸੀ ਅਤੇ ਉੱਪਰ ਰੱਖਣ ਵਾਲੇ ਸੀ ਦੀਵਾਨ ਵਿੱਚ, ਉੱਪਰ ਰੱਖ ਕੇ ਆਈ ਹਾਂ। ਕਿਸੇ ਨਾਲ ਤੋਂ ਨੀਚੇ ਪਈ ਸੀ, ਪਰ ਹਿੰਮਤ ਨਹੀਂ ਸੀ ਉੱਪਰ ਜਾ ਕੇ ਰੱਖ ਕੇ ਆਵਾਂ, ਅਤੇ ਫਿਰ ਅੱਜ ਲੱਗਿਆ ਵੀ ਹੁਣ ਰੱਖ ਦੇਣਾ ਚਾਹੀਦਾ ਉੱਪਰ, ਹੈ ਨਾ, ਉੱਪਰ ਰੱਖ ਕੇ ਆਈ ਹਾਂ। ਲਿਫਾਫੇ ਪਏ ਸੀ ਖਾਲੀ ਇਕੱਠੇ ਹੋਏ, ਉਹ ਲਿਫਾਫੇ ਲਿਫਾਫੇ ਵਾਲੀ ਜਗ੍ਹਾ 'ਤੇ ਰੱਖੇ। ਚੱਕ ਧਰ ਕਰਨ ਵਾਲੀ ਪਈ ਸੀ ਲੌਬੀ 'ਚ ਜੋ ਨਹੀਂ ਹੋਈ ਸੀ, ਬਸ ਸਿਰਫ ਖਾਣ ਪਕਾਉਣ ਹੀ ਹੁੰਦਾ ਸੀ ਮਸਾਂ, ਉਹ ਵੀ ਮਸਾਂ, ਬਸ ਖਾਣ ਪਕਾਉਣ ਵੀ ਉੱਠ ਕੇ ਮਸਾਂ ਕਰੀਦਾ ਸੀਗਾ। ਜੋ ਗੱਲ ਜਦ ਆਪਦੀ ਸਿਹਤ ਠੀਕ ਹੁੰਦੀ ਹੈ ਫਿਰ ਤਾਂ ਸਭ ਕੁਛ ਹੀ ਕੰਮ ਕਰਨ ਨੂੰ ਦਿਲ ਕਰਦਾ, ਕੰਮ ਨਾਲ ਦੀ ਨਾਲ ਰੋਜ਼ ਰੋਜ਼ ਕੰਮ ਹੋਈ ਵੀ ਜਾਂਦਾ। ਜੋ ਸਿਹਤ ਨਹੀਂ ਠੀਕ ਫਿਰ ਬਸ ਉਹਨਾਂ ਕੁ ਆਪਾਂ ਕਰਦੇ ਜਿੰਨੇ ਕੁ ਬਿਨਾਂ ਆਪਾਂ ਨੂੰ ਸਰਦਾ ਨਹੀਂ ਕਰੇ ਬਿਨਾਂ। ਬਸ ਮੇਰੇ ਨਾਲ ਵੀ ਕੁਛ ਐਂ ਚੱਲ ਰਿਹਾ ਸੀਗਾ ਵੀ ਖਾਣ ਪਕਾਉਣ ਕਰ ਦਿੰਦੀ ਸੀ ਜਿਹਦੇ ਬਿਨਾਂ ਸਰਦਾ ਨਹੀਂ ਸੀਗਾ, ਅਤੇ ਬਾਕੀ ਉਸ ਤੋਂ ਬਿਨਾਂ ਕੋਈ ਸਾਫ਼ ਸਫਾਈ ਨਹੀਂ, ਕੋਈ ਡਸਟਿੰਗ ਨਹੀਂ, ਕੋਈ ਚੱਕ ਧਰ ਨਹੀਂ, ਕੁਛ ਨਹੀਂ ਸੀ। ਜਿੱਥੇ ਚੀਜ਼ ਪਈ ਹੈ ਬਸ ਪਈ ਹੈ, ਚੰਗਾ ਨਹੀਂ ਲੱਗਦਾ ਸੀ ਕੁਛ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਸੀ, ਮੂੰਹ ਹੀ ਨਹੀਂ ਕਰਦਾ ਸੀ ਕੰਮ ਵੱਲ, ਹੈ ਨਾ। ਜੋ ਆਪਦੀ ਸਿਹਤ ਨਹੀਂ ਠੀਕ ਹੁੰਦੀ ਕੁਛ ਨਹੀਂ ਚੰਗਾ ਲੱਗਦਾ, ਫਿਰ ਤਾਂ ਇਹ ਹੁੰਦਾ ਵੀ ਖਾਣ ਪਕਾਉਣ ਵੀ ਨਾ ਹੋਵੇ, ਇੱਕ ਆਪਣੀ ਮਜਬੂਰੀ ਬਣ ਜਾਂਦਾ ਕੰਮ ਕਰਨਾ। ਉਦੋਂ ਰੋਟੀ ਪਾਣੀ ਬਣਾਉਣਾ, ਫੈਮਿਲੀ ਮੈਂਬਰਸ ਨੂੰ ਦੇਣਾ ਇੱਕ ਆਪਣੀ ਮਜਬੂਰੀ ਹੁੰਦੀ ਆ। ਨਹੀਂ ਤਾਂ ਆਪਾਂ ਤਾਂ ਬਿਮਾਰ ਬੰਦਾ ਤਾਂ ਉੱਠ ਕੇ ਉਹ ਵੀ ਨਾ ਕਰੇ, ਕਿਉਂਕਿ ਆਪਦਾ ਵੀ ਕੁਛ ਖਾਣ ਨੂੰ ਦਿਲ ਨਹੀਂ ਕਰਦਾ ਹੁੰਦਾ। ਆਪਾਂ ਉਦੋਂ ਤਾਂ ਐਂ ਹੁੰਦਾ ਵੀ ਆਪਾਂ ਤਾਂ ਭੁੱਖੇ ਹੀ ਸਾਰ ਲਾਂਗੇ, ਠੀਕ ਹੈ, ਪਰ ਉੱਠ ਕੇ ਬਣਾਉਣਾ ਕਰਨਾ ਬਹੁਤ ਔਖਾ ਸੀਗਾ।
ਐਨੀਵੇਜ਼, ਚਲੋ ਅੱਜ ਆਪਾਂ ਬਿਲਕੁਲ ਠੀਕ ਆ। ਅਤੇ ਮੈਂ ਕਰ ਰਹੀ ਹਾਂ ਡਸਟਿੰਗ ਸ਼ੁਰੂ, ਚੱਕ ਧਰ ਕਰੀ ਸਮਾਨ ਦੀ। ਪਹਿਲਾਂ ਕਾਫੀ ਲੌਬੀ 'ਚ ਕੱਪੜੇ ਵਗੈਰਾ ਇਕੱਠੇ ਹੋਏ ਪਏ ਸੀ, ਕੁਛ ਤਾਂ ਮੌਸਮ ਇਹੋ ਜਿਹਾ ਨਾ, ਕੱਪੜੇ ਸੁੱਕਦੇ ਨਹੀਂ ਗੇ। ਫਿਰ ਉਹ ਅੰਦਰ ਆਪਾਂ ਕਿਤੇ ਨਾ ਕਿਤੇ ਕੋਈ ਚੇਅਰ 'ਤੇ, ਕਿਤੇ ਸੋਫੇ 'ਤੇ ਕਿਤੇ ਰੱਖਤਾ ਕੱਪੜਾ ਵੀ ਚਲੋ ਸਲਾਬਾ ਜਾਂ ਗਿੱਲਾ ਜਿਹਾ ਇੱਥੇ ਰੱਖ ਦਿੰਦੇ ਹਾਂ, ਸੁੱਕ ਸੁੱਕਣਾ ਪਾ ਦਿੰਦੇ ਹਾਂ ਹੈ ਨਾ, ਫਿਰ ਚੱਕਾਂਗੇ। ਐਂ ਕਰਕੇ ਵੀ ਥੋੜ੍ਹਾ ਥੋੜ੍ਹਾ ਇੰਨਾ ਖਲਾਰਾ ਜਿਹਾ ਹੋ ਜਾਂਦਾ। ਸੁੱਕੇ ਪਏ ਸੀ ਕੱਪੜੇ ਸਾਰੇ, ਕੱਪੜੇ ਉਹ ਚੱਕੇ ਅਤੇ ਫਿਰ ਲੌਬੀ ਵਾਲਾ ਟੇਬਲ ਵਾਈਪ ਕਰ ਦੂੰਗੀ ਅੱਛੀ ਤਰ੍ਹਾਂ। ਟਰੇ ਸੀ, ਉਹ ਸਮਾਨ ਕੱਢ ਕੇ ਟਰੇ ਦੇ ਵਿੱਚ ਵੀ ਕੱਪੜਾ ਮਾਰਿਆ, ਵਾਈਪ ਕਰੀ ਅਤੇ ਟੇਬਲ ਚੇਅਰ 'ਤੇ ਕੱਪੜਾ ਮਾਰਿਆ। ਫਿਰ ਮੈਂ ਉਸ ਤੋਂ ਬਾਅਦ ਚੱਲਦੀ ਹਾਂ ਡਾਈਨਿੰਗ ਟੇਬਲ ਵੱਲ। ਡਾਈਨਿੰਗ ਟੇਬਲ ਤਾਂ ਬਿਲਕੁਲ ਮੇਰਾ ਸਮਾਨ ਨਾਲ ਭਰਿਆ ਪਿਆ, ਟੋਵਲ ਪਏ ਨੇ ਇੱਥੇ, ਕਿਉਂਕਿ ਫਿਰ ਜਦੋਂ ਨਹਾਉਣੇ ਟੋਵਲ ਬਾਹਰ ਪਾਉਣ ਦਾ ਤਾਂ ਮਤਲਬ ਹੀ ਹੈ ਨਹੀਂ, ਧੁੱਪੇ ਨਿਕਲਦੀ ਨਹੀਂ। ਅਤੇ ਇੱਕ ਵਾਰ ਵੀ ਇੱਥੇ ਰੱਖ ਦਿੰਦੇ ਹਾਂ ਵੀ ਚਲੋ ਕੁਛ ਤਾਂ ਹਵਾ ਜੀ ਟੋਵਲਸ ਦੀ ਨਿਕਲੂਗੀ। ਕੱਪੜੇ ਸੁੱਕੇ ਪਏ ਸੀ, ਹੁਣ ਚੱਕਦੇ ਹਾਂ ਇੱਥੋਂ, ਚੱਕ ਧਰ ਕਰਦੀ ਹਾਂ ਸਾਰੇ ਸਮਾਨ ਦੀ ਮੈਂ ਹੌਲੀ ਹੌਲੀ ਕਰਕੇ। ਐਗਸ ਯੂਜ਼ ਕਰ ਰਹੇ ਸੀ, ਬਹੁਤ ਥੋੜ੍ਹੇ ਜਿਹੇ ਐਗਸ ਰਹਿ ਗਏ ਸੀ ਬਸ, ਪਰ ਹਿੰਮਤ ਨਹੀਂ ਸੀ ਕਦੇ ਇਹਨੂੰ ਕਿਸੇ ਬਾਸਕਿਟ ਵਿੱਚ ਜਾਂ ਕੰਟੇਨਰ ਵਿੱਚ ਕੱਢ ਲਾਂ। ਅੱਜ ਥੋੜ੍ਹੇ ਜਿਹੇ ਐਗਸ ਰਹਿ ਗਏ ਸੀ, ਮੈਂ ਕਿਹਾ ਚਲੋ ਹੁਣ ਟਰੇ ਵੀ ਖਾਲੀ ਕਰਕੇ ਸੁੱਟਾਂ। ਲਿਫਾਫੇ ਵਿੱਚ ਪਏ ਸੀ, ਨਾਰੀਅਲ ਪਾਣੀ ਲਿਆਂਦੇ ਪਏ ਸੀਗੇ, ਇਹ ਟੇਬਲ 'ਤੇ ਵੀ ਐਵੇਂ ਜਿਵੇਂ ਹੀ ਰੱਖੂੰਗੀ। ਕੁਛ ਸਮਾਨ ਪਿਆ ਸੀ ਲੋਹੜੀ ਦਾ, ਉਹ ਹੈਲਪਰ ਲਈ ਲੈ ਕੇ ਆਂਦਾ ਸੀਗਾ, ਉਹ ਉਹਨਾਂ ਨੂੰ ਦੇ ਦਾਂਗੇ ਜਿਸ ਦਿਨ ਦੇਣਾ ਹੋਊਗਾ ਨਾ। ਇੱਕ ਵਾਰ ਦਵਿੰਦਰ ਜਸਟ ਕੱਲ੍ਹ ਸ਼ਾਮ ਨੂੰ ਹੀ ਲੈ ਕੇ ਆਏ ਸੀਗੇ। ਇਹ ਟਰੇ, ਫਰੂਟ ਟਰੇ ਖਾਲੀ ਪਈ ਸੀ, ਮੈਂ ਕਿਹਾ ਚਲ ਇਹਨੂੰ ਅੰਦਰ ਰੱਖਦਾ, ਫਿਰ ਇੱਥੇ ਡਸਟ ਲੱਗੀ ਮੈਨੂੰ, ਮੈਂ ਕਿਹਾ ਕੱਪੜਾ ਮਾਰ ਕੇ ਚਲੋ ਅੰਦਰ ਰੱਖਦਾ ਨਹੀਂ, ਇਹ ਵੀ ਖਾਲੀ ਪਈ ਆ। ਜਦੋਂ ਕਿਤੇ ਫਰੂਟ ਥੋੜ੍ਹਾ ਜ਼ਿਆਦਾ ਹੋ ਜਾਂਦਾ, ਫਿਰ ਮੈਂ ਇੱਕ ਟਰੇ ਇੱਥੇ ਰੱਖਦਾ ਨਹੀਂ ਹੁੰਦੀ ਹਾਂ ਫਰੂਟ ਪਾ ਕੇ, ਅਤੇ ਇੱਕ ਲੌਬੀ 'ਚ ਟੇਬਲ 'ਤੇ ਰੱਖਦਾ ਨਹੀਂ ਹੁੰਦੀ ਹਾਂ। ਫਿਲਹਾਲ ਮੈਂ ਟਰੇ ਸਾਫ਼ ਕਰਕੇ ਅੰਦਰ ਰੱਖਦੀ ਅਤੇ ਡਾਈਨਿੰਗ ਟੇਬਲ 'ਤੇ ਮਾਰਾਂਗੇ ਕੱਪੜਾ। ਬਹੁਤ ਦਿਨਾਂ ਬਾਅਦ ਅੱਜ ਕੰਮ ਕਰ ਰਹੀ ਹਾਂ। ਜਿਸ ਦਿਨ ਥੋੜ੍ਹੀ ਜਿਹੀ ਆਪਦੀ ਸਿਹਤ ਲੱਗਦਾ ਨਾ ਵੀ ਠੀਕ ਹੈ, ਉਸ ਦਿਨ ਕੰਮ ਕਰਨ ਨੂੰ ਦਿਲ ਵੀ ਕਰਦਾ ਅਤੇ ਵਧੀਆ ਵੀ ਲੱਗਦਾ। ਔਰ ਜਿਵੇਂ ਜਿਵੇਂ ਮੈਂ ਸਫਾਈ ਕਰਦੀ ਜਾ ਰਹੀ ਸੀ, ਘਰ ਦੀ ਨਾ ਲੁੱਕ ਚੇਂਜ ਹੁੰਦੀ ਜਾ ਰਹੀ ਸੀ, ਲੁੱਕ ਹੀ ਚੇਂਜ ਹੁੰਦੀ ਜਾ ਰਹੀ ਸੀ। ਮੈਂ ਮੈਨੂੰ ਖੁਦ ਨੂੰ ਹੈਰਾਨਗੀ ਲੱਗ ਰਹੀ ਸੀ ਵੀ ਬਹੁਤ ਵਧੀਆ ਮੈਨੂੰ ਫੀਲ ਹੋ ਰਿਹਾ ਸੀ ਵੀ ਜਿਵੇਂ ਜਿਵੇਂ ਮੈਂ ਸਮਾਨ ਚੱਕਦੀ ਜਾਂਦੀ ਹਾਂ, ਸਾਫ਼ ਸਫਾਈ ਕਰਦੀ ਜਾਂਦੀ ਹਾਂ, ਹੈ ਨਾ, ਕਿੰਨਾ ਵਧੀਆ ਲੱਗ ਰਿਹਾ ਆਪਣੇ ਆਪ ਨੂੰ ਵੀ। ਪਰ ਫਿਰ ਵੀ ਮੈਂ ਬਹੁਤ ਜ਼ਿਆਦਾ ਕੰਮ ਆਪਣੇ ਆਪ 'ਤੇ ਨਹੀਂ ਲਿਆ ਇੰਨਾ ਜ਼ਿਆਦਾ ਬਰਡਨ, ਕਿਉਂਕਿ ਮੈਂ ਵੀ ਬਿਮਾਰ ਹੋ ਕੇ ਹਟੀ ਹਾਂ। ਇੰਨਾ ਜ਼ਿਆਦਾ ਕੰਮ ਇੱਕਦਮ ਮੈਂ ਵੀ ਨਹੀਂ ਕਰੂੰਗੀ ਕਿ ਮੈਂ ਦੁਬਾਰੇ ਮੇਰਾ ਕੁਛ ਦੁਖਣ ਲੱਗ ਜੇ। ਫਿਰ ਵੀ ਮੈਂ ਬਹੁਤ ਥੋੜ੍ਹਾ ਜਿਹਾ ਕੰਮ ਅੱਜ ਲਿਆ, ਇੱਕ ਲੌਬੀ ਦਾ ਅਤੇ ਡਾਈਨਿੰਗ ਟੇਬਲ ਦਾ, ਬਸ ਇੰਨੀ ਕੁ ਮੈਂ ਸਫਾਈ ਕਰੀ ਹੈ। ਬਹੁਤ ਜ਼ਿਆਦਾ ਇੱਕਦਮ ਮੈਂ ਨਹੀਂ ਕਰੂੰਗੀ, ਥੋੜ੍ਹਾ ਥੋੜ੍ਹਾ ਕਰਕੇ ਕਰ ਲਾਂਗੇ, ਹੈ ਨਾ, ਕਿਉਂਕਿ ਹੁਣ ਰੋਜ਼ ਇੱਕ ਤਾਂ ਇੰਨਾ ਜ਼ਿਆਦਾ ਕੰਮ ਵੀ ਨਹੀਂ ਹੋਣਾ। ਡਸਟਿੰਗ ਜੇ ਮੈਂ ਅੱਜ ਕਰ ਲਈ, ਹੁਣ ਚਾਹੇ ਤੁਸੀਂ ਦੋ ਦਿਨ ਤਿੰਨ ਦਿਨ ਬਿਲਕੁਲ ਵੀ ਕੱਪੜਾ ਨਾ ਮਾਰੋ, ਕਿਉਂਕਿ ਮੌਸਮ ਇਸ ਤਰ੍ਹਾਂ ਦਾ ਨਾ ਹੁਣ ਰੋਜ਼ ਕੱਪੜੇ ਹੋਣੇ ਨੇ। ਅਤੇ ਕੱਪੜੇ ਵੀ ਮੈਂ ਹੁਣ ਮਸ਼ੀਨ 'ਚ ਪਾਏ ਹੋਏ ਸੀ ਅਤੇ ਰੋਜ਼ ਤਾਂ ਕੱਪੜੇ ਵੀ ਨਹੀਂ ਹੁੰਦੇ। ਇਸ ਕਰਕੇ ਇੱਕ ਅੱਧਾ ਰੂਮ ਕੱਲ੍ਹ ਨੂੰ ਕਰ ਲੂੰਗੀ, ਥੋੜ੍ਹਾ ਥੋੜ੍ਹਾ ਕਰਕੇ ਕਰੂੰਗੀ, ਇੱਕਦਮ ਇਕੱਠਾ ਮੈਂ ਬਰਡਨ ਨਹੀਂ ਲਊਂਗੀ।
ਅਤੇ ਇਸ ਤਰ੍ਹਾਂ ਮੈਂ ਕਰੀ ਲੌਬੀ ਦੀ ਡਸਟਿੰਗ। ਫਿਰ ਰਹਿ ਗਈ ਸੀ ਡਸਟਬਿਨ ਖਾਲੀ ਕਰਨ ਵਾਲੇ। ਇਹ ਸੁੱਕੇ ਕੂੜੇ ਵਾਲਾ ਡਸਟਿੰਗ ਡਸਟਬਿਨ ਹੈ, ਇਹਨੂੰ ਸੁੱਟ ਕੇ ਆਉਂਦੀ ਬਾਹਰ ਕੂੜੇ ਨੂੰ। ਅਤੇ ਡਸਟਬਿਨ ਖਾਲੀ ਹੋ ਗਿਆ। ਅਤੇ ਇਹਨੂੰ ਵੀ ਸਾਈਡ ਤੋਂ ਨਾ ਬਾਹਰੋਂ ਕੱਪੜੇ ਨਾਲ ਅੱਛੀ ਤਰ੍ਹਾਂ ਕਰ ਦੂੰਗੀ, ਸਾਫ਼ ਕਰ ਦੂੰਗੀ, ਕੱਪੜਾ ਮਾਰ ਦੂੰਗੀ ਤਾਂ ਕਿ ਬਾਹਰੋਂ ਡਸਟ ਆ ਉਹ ਸਾਫ਼ ਹੋ ਜੇ। ਬਾਹਰੋਂ ਜੇ ਡਸਟਬਿਨ ਗੰਦਾ ਦੇਖਣ ਨੂੰ ਸੱਚੀ ਉਹ ਗੰਦਾ ਹੀ ਬਹੁਤ ਲੱਗਦਾ ਫਿਰ, ਨਹੀਂ ਤਾਂ ਬਾਹਰੋਂ। ਫਿਰ ਜਿਹੜਾ ਦੂਸਰਾ ਛੋਟਾ ਡਸਟਬਿਨ ਹੈ ਗਿੱਲੇ ਕੂੜੇ ਵਾਲਾ, ਉਹਦਾ ਵੀ ਕੂੜਾ ਬਾਹਰ ਸੁੱਟ ਕੇ ਆਉਣ ਵਾਲਾ ਸੀਗਾ, ਭਰਿਆ ਪਿਆ ਸੀ ਉਹ ਵੀ, ਅਤੇ ਉਹ ਵੀ ਮੈਂ ਬਾਹਰ ਖਾਲੀ ਕਰਕੇ ਆਉਂਦੀ ਹਾਂ। ਫਿਰ ਇਹ 'ਚ ਨਾ ਬਾਅਦ ਵਿੱਚ ਨਵਾਂ ਪੋਲੀਥੀਨ, ਸਾਫ਼ ਪੋਲੀਥੀਨ ਲਗਾ ਦਾਂਗੇ। ਗਿੱਲੇ ਕੂੜੇ ਵਾਲਾ ਵੀ ਡਸਟਬਿਨ ਖਾਲੀ ਕਰਤੇ, ਇਹਦੇ ਵਿੱਚ ਫਰੈਸ਼ ਪੋਲੀਥੀਨ ਲਗਾ ਦਿੰਦੇ ਹਾਂ। ਉਹ ਤਾਂ ਡਸਟਬਿਨ ਨਹੀਂ, ਪੋਲੀਥੀਨ ਅਲੱਗ ਤੋਂ ਮੰਗਵਾਏ ਹੋਏ ਨੇ, ਪਰ ਕਈ ਵਾਰ ਕੀ ਹੁੰਦਾ ਨਾ, ਕੋਈ ਸਬਜ਼ੀ ਵਗੈਰਾ ਵਾਲਾ ਬਾਜ਼ਾਰ 'ਚੋਂ ਕੋਈ ਪੋਲੀਥੀਨ, ਵੱਡਾ ਪੋਲੀਥੀਨ ਆ ਜਾਂਦਾ, ਫਿਰ ਮੈਂ ਵਿੱਚ ਹੀ ਉਹ ਵੀ ਡਸਟਬਿਨ 'ਚ ਲਗਾ ਦਿੰਦੀ ਹਾਂ। ਅਤੇ ਇਸ ਤਰ੍ਹਾਂ ਦੋਨੇ ਡਸਟਬਿਨ ਵੀ ਹੋ ਗਏ ਸਾਫ਼। ਥੋੜ੍ਹਾ ਥੋੜ੍ਹਾ ਕਰਕੇ ਅੱਜ ਕੰਮ ਹੋ ਰਿਹਾ ਸੀਗਾ।
ਟਾਈਮ ਹੋ ਗਿਆ ਚਾਰ ਵਜੇ ਦਾ ਅਤੇ ਹੁਣ ਤੱਕ ਤਾਂ ਮੈਂ ਬੈਠੀ ਸੀ ਰਜਾਈ ਵਿੱਚ, ਅਤੇ ਹੁਣ ਜਾਂਦੇ ਹਾਂ ਕਿਚਨ ਵਿੱਚ, ਕਰਦੇ ਹਾਂ ਕਿਚਨ ਦੇ ਕੰਮ, ਬਣਾਉਂਦੇ ਹਾਂ ਦਾਲ ਸਬਜ਼ੀ, ਹੈ ਨਾ। ਰਜਾਈ ਚੋਂ ਨਿਕਲਣ ਨੂੰ ਦਿਲ ਤਾਂ ਕਰਦਾ ਨਹੀਂ, ਪਰ ਕੰਮ ਕਰਨੇ ਪੈਣਗੇ। ਸ਼ਾਮ ਨੂੰ ਰੋਟੀ ਟੁੱਕ ਦੀ ਤਿਆਰੀ ਕਰਦੇ ਹਾਂ। ਆਟਾ ਤਾਂ ਗੁੰਨਿਆ ਪਿਆ, ਸਬਜ਼ੀ ਬਣਾਉਣੀ, ਮਟਰ ਕੱਢੇ ਪਏ ਨੇ, ਆਲੂ ਮਟਰ ਬਣਾਉਂਗੀ, ਪਿਆਜ਼ ਵੀ ਛਿੱਲੇ ਪਏ ਨੇ। ਜਾ ਕੇ ਦੇਖਦੇ ਹਾਂ, ਦੁੱਧ ਵਾਲਾ ਪਤੀਲਾ ਖਾਲੀ ਕਰਦੇ ਹਾਂ, ਦੁੱਧ ਆਊਗਾ। ਅਤੇ ਮੇਰਾ ਚਾਹ ਪੀਣ ਨੂੰ ਜਮਾਂ ਹੀ ਜੀਅ ਨਹੀਂ ਕਰਦਾ ਨਾ, ਮਨ ਮੇਰਾ ਨਕਸ਼ਨ ਪਈ ਪਈ ਆ ਚਾਹ ਤੋਂ ਨਾ। ਉਹ ਦਿਲ ਕਰਦਾ ਵੀ ਠੰਡ ਆ, ਗਰਮ ਗਰਮ ਚਾਹ ਦਾ ਕੱਪ ਹੱਥ 'ਚ ਫੜ ਕੇ ਬੈਠੀਏ, ਪੀਏ, ਹੈ ਨਾ, ਸਵਾਦ ਦੀ ਚਾਹ ਬਣਾਈਏ, ਪਰ ਮੈਨੂੰ ਟੇਸਟ ਹੀ ਨਹੀਂ ਆਉਂਦਾ ਹੈਗਾ ਅਤੇ ਬਿਨਾਂ ਟੇਸਟ ਤੋਂ ਚੰਗੀ ਵੀ ਨਹੀਂ ਲੱਗਦੀ ਚਾਹ। ਸਵੇਰੇ ਅੱਜ ਉੱਠ ਕੇ ਮੈਂ ਦੋ ਘੁੱਟਾਂ ਚਾਹ ਦੇ ਪੀਤੀਆਂ। ਹੁਣ ਜਿੱਦਾਂ ਵੀ ਬਿਮਾਰ ਹੋਈ, ਸਵੇਰੇ ਉੱਠ ਕੇ ਥੋੜ੍ਹੀ ਜਿਹੀ ਕੌਲੀ 'ਚ ਪਾ ਕੇ ਚਾਹ ਪੀਣੀ ਆ, ਥੋੜ੍ਹੀ ਜਿਹੀ, ਅੱਧਾ ਕੱਪ ਮਸਾਂ, ਅਤੇ ਉਹ ਵੀ ਚਾਹ ਦਾ ਮੈਨੂੰ ਸਵਾਦ ਨਹੀਂ ਆਉਂਦਾ। ਉਸ ਤੋਂ ਬਾਅਦ ਸਾਰਾ ਦਿਨ ਮੈਂ ਚਾਹ ਕੌਫੀ ਕੁਛ ਵੀ ਨਹੀਂ ਪੀਂਦੀ, ਨਾ ਚਾਹ, ਨਾ ਕੌਫੀ, ਨਾ ਦੁੱਧ। ਜੀ ਜਮਾਂ ਹੀ ਨਹੀਂ ਕਰਦਾ। ਦੁੱਧ ਫਰਿੱਜ ਵਿੱਚ ਇੰਨਾ ਇਕੱਠਾ ਹੋਇਆ ਪਿਆ, ਦੋ ਦਿਨ ਤਿੰਨ ਦਿਨ ਤਾਂ ਅਸੀਂ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਦੁੱਧ ਨੂੰ ਵੀ ਦੁੱਧ ਨਾ ਭੇਜੋ ਨਾ, ਸਾਡੇ ਕੋਲ ਆਲਰੇਡੀ ਇੰਨਾ ਪਿਆ। ਅਤੇ ਪਰ ਫਿਰ ਹੁਣ ਸੋਚਦੀ ਹਾਂ, ਪੁੱਛਦੀ ਹਾਂ ਮੈਂ, ਸੇਵੀਆਂ ਖਾ ਲੈਣਗੇ ਜੇ ਸੇਵੀਆਂ ਪਾ ਲੈਣੇ ਦੁੱਧ ਵਿੱਚ। ਜੇ ਦਹੀਂ ਜਮਾਉਂਦੇ, ਦਹੀਂ ਵੀ ਇੰਨੀ ਜ਼ਿਆਦਾ ਕੋਈ ਖਾਸ ਲੱਗਦੀ ਨਹੀਂ, ਕੌਲੀ ਦੋ ਕੌਲੀ ਮਸਾਂ ਦਹੀਂ ਦੀ ਲੱਗਦੀਆਂ ਨੇ, ਕਿਉਂਕਿ ਦਹੀਂ ਮੈਂ ਹੀ ਜ਼ਿਆਦਾ ਖਾਂਦੀ ਹਾਂ। ਮੈਂ ਹੁਣ ਉਹ ਉਹ ਵੀ ਬੰਦ ਕਰੀ ਹੋਈ ਖਾਣੀ, ਹੁਣ ਦਹੀਂ ਵੀ ਨਹੀਂ ਮੈਂ ਖਾਣੀ ਹੈਗੀ। ਕੁਛ ਦਿਨ ਹੋਰ ਪਰਹੇਜ਼ ਰੱਖੂੰਗੀ, ਫਿਰ ਦਹੀਂ ਚਲੋ ਖਾ ਲਿਆ ਕਰੂੰਗੀ। ਅਤੇ ਦੁੱਧ ਇਕੱਠਾ ਹੋਈ ਜਾਂਦਾ, ਹੋਈ ਜਾਂਦਾ, ਹੋਈ ਜਾਂਦਾ। ਕਿੰਨੇ ਕੁ ਦਿਨ ਅਗਲੇ ਨੂੰ ਕਹੀਏ ਬੰਦ ਕਰ ਦਿਉ ਦੁੱਧ, ਬੰਦ ਕਰ ਦਿਉ, ਹੈ ਨਾ, ਵੀ ਕਦੇ ਤੁਸੀਂ ਕਹਿ ਦਿਉ ਦੁੱਧ ਅੱਜ ਭੇਜ ਦਿਉ, ਕਦੇ ਕਹਿ ਦਿਉ ਨਾ ਭੇਜ ਦਿਉ, ਐਂ ਵੀ ਚੰਗਾ ਨਹੀਂ ਲੱਗਦਾ। ਦੇਖਦੇ ਹਾਂ, ਅੱਜ ਪੁੱਛਦੇ ਹਾਂ, ਜੇ ਸੇਵੀਆਂ ਖਾ ਲੈਣਗੇ ਤਾਂ ਸੇਵੀਆਂ ਪਾ ਲਾਂਗੇ ਦੁੱਧ ਵਿੱਚ। ਮੇਰਾ ਤਾਂ ਕੁਛ ਵੀ ਜੀਅ ਨਹੀਂ ਕਰਦਾ, ਮੈਨੂੰ ਟੇਸਟ ਹੀ ਨਹੀਂ ਆਉਂਦਾ। ਇੱਕ ਰੋਟੀ ਟੁੱਕ ਵੀ ਮੈਂ ਸਿਰਫ ਐਂ ਢਿੱਡ ਭਰਨ ਦੀ ਮਾਰੀ ਖਾਂਦੀ ਵੀ ਚਲੋ ਦਵਾਈ ਬੂਟੀ ਲਈ ਜਾਂਦੀ ਹੈ, ਢਿੱਡ 'ਚ ਕੁਛ ਪਾਵਾਂਗੇ ਫੇਰ ਹੀ ਕੰਮ ਕਰਾਂਗੇ। ਨਹੀਂ, ਮੇਰਾ ਤਾਂ ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ, ਕੋਈ ਭੁੱਖ ਵੀ ਕੋਈ ਖਾਸ ਮੈਨੂੰ ਕੋਈ ਲੱਗਣ ਨਹੀਂ ਲੱਗੀ।
ਚਾਰ ਵੱਜ ਕੇ ਦਸ ਮਿੰਟ ਹੋ ਗਏ, ਚੱਲੀਏ ਕਿਚਨ ਵਿੱਚ। ਰਜਾਈ ਚੋਂ ਨਿਕਲਣ ਨੂੰ ਦਿਲ ਨਹੀਂ ਕਰਦਾ, ਨਿੱਘੇ ਹੋਏ ਬੈਠੇ ਆ। ਪਰ ਇੱਕ ਵਾਰ ਤਾਂ ਇੱਕ ਝੁੱਟੀ ਤਾਂ ਲਾ ਕੇ ਆਉਣੀ ਪਊਗੀ ਕਿਚਨ ਵਿੱਚ ਕੰਮ ਦੀ, ਫਿਰ ਇਹ ਕੰਮ ਹੋ ਜਾਊਗਾ ਸਾਰਾ। ਮੈਨੂੰ ਅੱਧਾ ਪੌਣਾ ਘੰਟਾ ਲੱਗੂ ਕਿਚਨ ਵਿੱਚ। ਸਬਜ਼ੀ ਬਣਾਉਣ ਤੋਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ, ਕਿਉਂਕਿ ਮਟਰ ਕੱਢੇ ਪਏ ਨੇ। ਕੱਲ੍ਹ ਮੈਂ ਮਟਰ ਵੀ ਕੱਢ ਕੇ ਰੱਖਤੇ ਸੀ, ਗਾਜਰਾਂ ਛਿੱਲ ਕੇ ਰੱਖਤੀਆਂ ਸੀ, ਕੱਟ ਕੇ ਗਾਜਰਾਂ ਡੱਬੇ 'ਚ ਪਾਤੀਆਂ ਸੀ ਧੋ ਕੇ। ਅੱਜ ਮੈਂ ਵਾਸ਼ਰੂਮ ਕਲੀਨ ਕੀਤਾ, ਕੱਪੜੇ ਧੋਤੇ ਨੇ, ਅੱਜ ਥੋੜ੍ਹੀ ਬਹੁਤੀ ਡਸਟਿੰਗ ਕਰੀ, ਅੱਜ ਐਂ ਕੰਮ ਹੋਏ ਨੇ। ਕੁਛ ਕਿਚਨ ਦੇ ਮੈਂ ਕੱਲ੍ਹ ਕਰ ਲਏ ਸੀ ਸਬਜ਼ੀ ਸੁਬਜ਼ੀ ਕੱਟਣ ਦੇ, ਤਾਂ ਅੱਜ ਮੈਂ ਥੋੜ੍ਹੇ ਬਹੁਤੇ ਸਾਫ਼ ਸਫਾਈ ਦੇ ਕਰ ਲਏ। ਅਤੇ ਚੱਲਦੇ ਹੁਣ ਬਾਕੀ ਕੰਮ ਤਾਂ ਥੋੜ੍ਹਾ ਬਹੁਤਾ ਕਰਕੇ ਰੋਜ਼ ਕੁਛ ਨਾ ਕੁਛ ਹੋ ਹੀ ਜਾਇਆ ਕਰਨਗੇ, ਸਿਹਤ ਠੀਕ ਰਹੇ ਬਸ। ਬਾਕੀ ਠੰਡ 'ਚ ਇੰਨਾ ਜ਼ਿਆਦਾ ਹੁਣ ਕੰਮ ਨਹੀਂ ਹੁੰਦਾ ਵੀ ਰੋਜ਼ ਦੇ ਕੱਪੜੇ ਵੀ ਨਹੀਂ ਹੁੰਦੇ, ਰੋਜ਼ ਦੀ ਡਸਟਿੰਗ ਵੀ ਨਹੀਂ ਹੁੰਦੀ ਹੈਗੀ, ਹੈ ਨਾ। ਬਾਕੀ ਨਿੱਕੇ ਮੋਟੇ ਚੱਲਦੇ ਰਹਿਣਗੇ। ਚੱਲੀਏ ਕਿਚਨ ਵਿੱਚ, ਲੱਗੀਏ ਕੰਮ 'ਤੇ ਹੁਣ। ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ ਅਤੇ ਮੈਂ ਆ ਗਈ ਸੀ ਕਿਚਨ ਵਿੱਚ, ਕਰਦੀ ਹਾਂ ਤਿਆਰੀ ਸ਼ਾਮ ਦੀ ਸਬਜ਼ੀ ਦੀ। ਬਣਾਉਂਗੀ ਆਲੂ ਮਟਰ। ਮਟਰ ਮੈਂ ਕੱਲ੍ਹ ਕੱਢ ਕੇ ਰੱਖ ਲਏ ਸੀ, ਗਾਜਰਾਂ ਪਈਆਂ ਸੀ ਫਰਿੱਜ ਵਿੱਚ, ਮੈਂ ਗਾਜਰਾਂ ਵੀ ਕੱਢ ਕੇ ਨਾ ਕੱਟ ਕੇ ਵਾਸ਼ ਕਰਕੇ ਕੰਟੇਨਰ ਵਿੱਚ ਪਾ ਕੇ ਰੱਖ ਲਈਆਂ ਸੀ, ਕਿਉਂਕਿ ਅੱਜ ਕੱਲ੍ਹ ਸਰਦੀ ਵਿੱਚ ਸਬਜ਼ੀ ਕੱਟੀ ਹੋਈ ਖਰਾਬ ਨਹੀਂ ਹੁੰਦੀ ਡੱਬੇ ਵਿੱਚ ਪਾਈ। ਜਦੋਂ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਬਣਾ ਸਕਦੇ ਹੋ। ਕੱਲ੍ਹ ਵੀ ਮੈਨੂੰ ਲੱਗਿਆ ਮੇਰੀ ਸਿਹਤ ਥੋੜ੍ਹੀ ਜਿਹੀ ਮੈਨੂੰ ਠੀਕ ਲੱਗੀ ਸੀ, ਫਿਰ ਫਿਰ ਮੈਂ ਕੱਲ੍ਹ ਬੈਠੇ ਬੈਠੇ ਸਬਜ਼ੀਆਂ ਵਗੈਰਾ ਕੱਟ ਲਈਆਂ, ਮਟਰ ਕੱਢ ਲਏ। ਮੈਂ ਚਲੋ ਇੰਨਾ ਕੰਮ ਕਰ ਲੈਂਦੇ ਹਾਂ ਨਾ। ਫਿਰ ਉਹੀ ਗੱਲ ਹੈ, ਸਿਹਤ ਦਾ ਵੀ ਜਦੋਂ ਪਤਾ ਨਹੀਂ ਹੁੰਦਾ ਕਦੋਂ ਡਾਊਨ ਹੋ ਜਾਵੇ, ਵੀ ਚਲੋ ਜਦੋਂ ਠੀਕ ਲੱਗਦਾ ਥੋੜ੍ਹਾ ਜਿਹਾ ਕੰਮ ਉਹਦੀ ਆਪਾਂ ਕਰ ਲਿਆ ਤਾਂ ਠੀਕ ਰਹਿੰਦਾ ਫਿਰ। ਅਤੇ ਹੁਣ ਲੱਗੂਗੀ ਸਬਜ਼ੀ ਬਣਾਉਣ। ਸਬਜ਼ੀ ਬਣਾਉਂਗੀ ਦੇਸੀ ਘਿਓ ਵਿੱਚ, ਸਰ੍ਹੋਂ ਦਾ ਤੇਲ ਤਾਂ ਮੈਂ ਬਹੁਤ ਦਿਨਾਂ ਤੋਂ ਬੰਦ ਕੀਤਾ ਹੋਇਆ। ਅਤੇ ਲੱਗ ਗਿਆ ਸਬਜ਼ੀ ਬਣਾਉਣ। ਇੱਕ ਸਾਈਡ 'ਤੇ ਮੈਂ ਰੱਖ ਦੂੰਗੀ ਸੇਵੀਆਂ ਬਣਨੀਆਂ ਦੁੱਧ ਵਿੱਚ। ਦੁੱਧ ਇੰਨਾ ਇਕੱਠਾ ਹੋ ਜਾਂਦਾ ਕਿ ਐਂ ਹੁੰਦਾ ਫਿਰ ਦੁੱਧ ਦਾ ਬੰਦਾ ਕੀ ਕਰੇ। ਅਤੇ ਮੈਂ ਸੋਚਿਆ ਚਲੋ ਅੱਜ ਮੈਂ ਕੁਛ ਦੁੱਧ ਵਿੱਚ ਸੇਵੀਆਂ ਪਾ ਲੈਂਦੇ, ਆਪਾਂ ਸੇਵੀਆਂ ਬਣਾ ਲੈਂਦੇ ਹੈਗੇ। ਮੈਂ ਚਾਹ ਦੁੱਧ ਕੁਛ ਪੀਣਾ ਨਹੀਂ ਗਾ, ਦਿਲ ਨੇ ਨਕਸ਼ਨ ਪੈ ਗਈ, ਮੇਰਾ ਦਿਲ ਨਹੀਂ ਮਨ ਨਹੀਂ ਮੰਨਦਾ ਹੈਗਾ ਚਾਹ ਪੀਣ ਨੂੰ, ਬਿਲਕੁਲ ਵੀ ਮੇਰਾ ਮਨ ਹੀ ਨਹੀਂ ਹੈਗਾ। ਇਸ ਕਰਕੇ ਦੁੱਧ ਥੋੜ੍ਹਾ ਥੋੜ੍ਹਾ ਨਾ ਇਕੱਠਾ ਹੋ ਜਾਂਦਾ।
ਇੱਧਰ ਬਣ ਚੁੱਕੀਆਂ ਨੇ ਸੇਵੀਆਂ ਦੁੱਧ ਵਾਲੀਆਂ। ਹੁਣੇ ਗੈਸ ਬੰਦ ਕੀਤਾ, ਸੇਵੀਆਂ ਬਣ ਕੇ ਤਿਆਰ ਆ। ਅਤੇ ਇੱਧਰ ਬਣ ਗਈ ਸਬਜ਼ੀ, ਵਿੱਚ ਮੈਂ ਪਾਤੀ ਮੇਥੀ, ਆਲੂ ਮਟਰ ਦੀ ਸਬਜ਼ੀ। ਥੋੜ੍ਹੇ ਜਿਹੇ ਮੈਂ ਆਲੂ ਮੈਸ਼ ਕਰੂੰਗੀ ਇਹਦੇ ਵਿੱਚ, ਆਲੂ ਮੈਸ਼ ਕਰ ਦਿੰਦੀ ਹੁੰਦੀ ਹਾਂ ਥੋੜ੍ਹੇ ਜਿਹੇ, ਦੋ ਤਿੰਨ ਪੀਸ ਐਕਸਟਰਾ ਹੀ ਪਾ ਦਿੰਦੀ ਹੁੰਦੀ ਆਲੂ ਦੇ। ਆਲੂ ਵੀ ਘੱਟ ਖਾਂਦੇ ਸਾਡੇ ਘਰੇ ਤਾਂ, ਆਲੂ ਬਹੁਤ ਘੱਟ ਖਾਂਦੇ ਸਬਜ਼ੀ ਵਿੱਚ। ਅਤੇ ਫਿਰ ਮੈਂ ਆਲੂ ਪਾ ਤਾਂ ਮੈਂ ਸਬਜ਼ੀ ਵੀ ਜ਼ਰੂਰ ਦਿੰਦੀ, ਪਰ ਮੈਂ ਮੈਸ਼ ਕਰ ਦਿੰਦੀ ਹੁੰਦੀ ਹਾਂ ਵਿੱਚ।
ਲਓ ਜੀ, ਸੇਵੀਆਂ ਲੈ ਕੇ ਆਈ ਹਾਂ ਗਰਮਾ ਗਰਮ। ਕਿਚਨ ਦਾ ਕੰਮ ਹੋ ਗਿਆ, ਬਸ ਫੁਲਕੇ ਬਣਾਉਣੇ ਰਹਿ ਗਏ। ਜਦੋਂ ਖਾਣਗੇ ਫੁਲਕਾ ਬਣਾਉਂਗੀ। ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ, ਸੇਵੀਆਂ ਬਣਾਤੀਆਂ। ਸੇਵੀਆਂ ਲੈ ਕੇ ਆਈ ਗਰਮ ਗਰਮ ਪਾ ਕੇ ਪਲੇਟ ਵਿੱਚ। ਮੈਂ ਕਿਹਾ ਫਿਰ
ਹੁਣ ਸੇਵੀਆਂ ਖਾ ਲੂੰਗੀ, ਫਿਰ ਰੋਟੀ ਦੇ ਟਾਈਮ ਰੋਟੀ ਦੀ ਭੁੱਖ ਲੱਗ ਜਾਊਗੀ ਨਾ, ਫਿਰ ਇਕੱਠਾ ਤਾਂ ਸਾਰਾ ਕੁਛ ਖਾਧਾ ਨਹੀਂ ਜਾਂਦਾ। ਬਾਕੀ ਦੇਖਦੇ ਟੇਸਟ ਆਊਗਾ। ਟੇਸਟ ਤਾਂ ਮੈਨੂੰ ਆਉਂਦਾ ਹੀ ਨਹੀਂ, ਕਿਸੇ ਚੀਜ਼ ਦਾ ਨਹੀਂ ਆਉਂਦਾ, ਬਸ ਸਿਰਫ ਮੂੰਹ ਨੂੰ ਇੰਨਾ ਪਤਾ ਲੱਗਦਾ ਵੀ ਹੁਣ ਮਿੱਠੀ ਚੀਜ਼ ਖਾ ਰਿਹਾ, ਹੁਣ ਨਮਕੀਨ ਚੀਜ਼ ਖਾ ਰਿਹਾ। ਟੇਸਟ ਮੈਨੂੰ ਕਿਸੇ ਚੀਜ਼ ਦਾ ਨਹੀਂ ਆਉਂਦਾ। ਜਿਵੇਂ ਕੋਵਿਡ 'ਚ ਨਹੀਂ ਹੋ ਗਿਆ, ਟੇਸਟ ਸਮੈਲ ਚਲੀ ਗਈ ਸੀ, ਉਸ ਤਰ੍ਹਾਂ ਮੈਨੂੰ ਹੋ ਰਿਹਾ ਹੈਗਾ। ਨਾ ਟੇਸਟ, ਨਾ ਸਮੈਲ, ਨਾ ਪ੍ਰੋਪਰ ਜੀ ਕਰੇ ਅੰਦਰੋਂ ਖਾਣ ਨੂੰ। ਜਿਵੇਂ ਭੁੱਖ ਲੱਗਦੀ ਅੰਦਰੋਂ ਜੀ ਕਰਦਾ ਹੈ ਨਾ ਆਪਾਂ ਚੀਜ਼ ਖਾਈਏ, ਉਵੇਂ ਜਿਵੇਂ ਦਿਲ ਨਹੀਂ ਕਰਦਾ। ਇੱਕ ਬਸ ਮਨ ਨਾਲ ਧੱਕਾ ਜਿਹਾ ਹੁੰਦਾ। ਹੁਣ ਵੀ ਬਹੁਤ ਥੋੜ੍ਹੀ ਇੱਕ ਕੜਛੀ ਸੇਵੀਆਂ ਦੀਆਂ ਪਾ ਕੇ ਲੈ ਕੇ ਆਈ ਹਾਂ, ਜੇ ਚੰਗੀਆਂ ਲੱਗਣਗੀਆਂ ਤਾਂ ਮੈਂ ਕਿਹਾ ਦੁਬਾਰਾ ਲੈ ਲੂੰਗੀ। ਸੇਵੀਆਂ ਖਾ ਲਈ, ਫਿਰ ਵੋਕ ਤਾਂ ਮੈਂ ਕਰਨੀ ਨਹੀਂ ਹੈਗੀ, ਵੋਕ ਕਰਨ ਦੀ ਹਿੰਮਤ ਹੀ ਨਹੀਂ ਹੈਗੀ, ਕੰਮ ਕਰਕੇ ਥਕਾਵਟ ਹੋ ਜਾਂਦੀ ਹੈ, ਵੋਕ ਤਾਂ ਕਰਨ ਦੀ ਹਿੰਮਤ ਨਹੀਂ। ਫਿਰ ਰਜਾਈ 'ਚ ਲੇਟੂੰਗੀ ਸੇਵੀਆਂ ਖਾ ਕੇ, ਰਜਾਈ 'ਚ ਨਿੱਘ 'ਚ ਫਿਰ ਆਪਾਂ ਵੜ ਦਿਆਂਗੇ। ਫਿਰ ਜੋ ਖਾਣਾ ਮੰਗਣਗੇ, ਫੁਲਕਾ ਬਣਾਉਣਾ ਉਹ ਫਿਰ ਨਿਕਲੂ।